Sri Guru Ram Das Ji ਦੇ 450 ਸਾਲਾ ਗੁਰਤਾ ਗੱਦੀ ਦਿਵਸ ਨੂੰ ਸਮਰਪਿਤ ਸੈਮੀਨਾਰ ਗੁਰੂ ਰਾਮਦਾਸ ਜੀ ਜੀਵਨ, ਬਾਣੀ ਅਤੇ ਉਪਦੇਸ਼ ਵਿੱਚ ਮੰਚ ਤੇ ਬਿਰਾਜਮਾਨ ਯੂਨੀਵਰਸਿਟੀ ਦੇ ਪ੍ਰੋ ਚਾਂਸਲਰ ਡਾਕਟਰ ਅਜੈਬ ਸਿੰਘ ਜੀ ਬਰਾੜ, ਡੀਨ ਅਕਾਦਮਿਕ ਮਾਮਲੇ ਡਾਕਟਰ ਐਸ.ਐਸ. ਬਲਿੰਗ, ਅੱਜ ਦੇ ਕੁੰਜੀਵਤ ਭਾਸ਼ਣ ਦੇਣ ਲਈ ਪਹੁੰਚੇ ਡਾਕਟਰ ਹਰਭਜਨ ਸਿੰਘ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਧਰਮ ਅਧਿਐਨ ਵਿਭਾਗ ਦੇ ਸੀਨੀਅਰ ਪ੍ਰੋਫੈਸਰ ਡਾਕਟਰ ਜਸਪਾਲ ਕੌਰ ਕਾਂਗ, ਸ੍ਰੀ ਗੁਰੂ ਗ੍ਰੰਥ ਸਾਹਿਬ ਧਰਮ ਅਧਿਐਨ ਵਿਭਾਗ ਦੇ ਮੁਖੀ ਡਾਕਟਰ ਹਰਦੇਵ ਸਿੰਘ ਜੀ, ਯੂਨੀਵਰਸਿਟੀ ਦੇ ਸੀਨੀਅਰ ਪ੍ਰੋਫੈਸਰ ਸਾਹਿਬਾਨ, ਮੁਖੀ ਸਾਹਿਬਾਨ, ਅਧਿਆਪਕ ਸਾਹਿਬਾਨ ਅਤੇ ਵੱਖ-ਵੱਖ ਸੰਸਥਾਵਾਂ ਤੋਂ ਆਏ ਹੋਏ ਅਧਿਆਪਕ ਸਾਹਿਬਾਨ, ਰਿਸਰਚ ਸਕਾਲਰਸ ਤੇ ਪਿਆਰੇ ਵਿਦਿਆਰਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯੂਨੀਵਰਸਿਟੀ ਵੱਲੋਂ ਅਸੀਂ ਪਿਛਲੇ ਮਹੀਨੇ ਦੇ ਅਖੀਰਲੇ ਹਫ਼ਤੇ, ਮੈਂ ਕਿਹਾ ਸ਼ਾਇਦ 28 ਅਗਸਤ ਨੂੰ ਸੈਮੀਨਾਰ ਕੀਤਾ ਸੀ ਗੁਰੂ ਅਮਰਦਾਸ ਜੀ ਦੇ ਜੋਤੀ ਜੋਤ ਪੁਰਬ ਨੂੰ, 450 ਸਾਲਾ ਜੋਤੀ ਜੋਤ ਪੁਰਬ ਨੂੰ ਸਮਰਪਿਤ। ਤਾਂ ਉਸ ਦਿਨ ਇਹ ਗੱਲ ਕੀਤੀ ਸੀ ਅਸੀਂ ਕਿ ਅਸੀਂ ਗੁਰੂ ਰਾਮਦਾਸ ਜੀ ਦੇ 450 ਸਾਲਾ ਗੁਰਤਾ ਗੱਦੀ ਦਿਵਸ ਨੂੰ ਸਮਰਪਿਤ ਵੀ, ਕਿਉਂਕਿ ਜਿਹੜਾ ਗੁਰਤਾ ਗੱਦੀ ਦਿਵਸ ਹੈ ਗੁਰੂ ਰਾਮਦਾਸ ਜੀ ਦਾ, ਉਹ ਗੁਰੂ ਅਮਰਦਾਸ ਜੀ ਦੇ ਜੋਤੀ ਜੋਤ ਪੁਰਬ ਤੋਂ ਕੁਛ ਦਿਨ ਪਹਿਲਾਂ ਆਉਂਦਾ ਆ। ਤਾਂ ਸਾਨੂੰ ਲੱਗਾ ਕਿ ਅਸੀਂ ਇਹ ਮਿਸ ਕਰ ਗਏ ਹਾਂ। ਤਾਂ ਉਹਦੇ ਕਰਕੇ ਮੈਂ ਵਧਾਈ ਦਿੰਦਾ ਹਾਂ ਧਰਮ ਅਧਿਐਨ ਵਿਭਾਗ ਨੂੰ, ਜਿਨ੍ਹਾਂ ਨੇ ਬਹੁਤ ਹੀ ਥੋੜ੍ਹੇ ਸਮੇਂ ਦੇ ਵਿੱਚ ਇਹ ਪ੍ਰੋਗਰਾਮ ਉਲੀਕਿਆ ਹੈ ਕਿ ਅਸੀਂ ਗੁਰੂ ਰਾਮਦਾਸ ਜੀ ਦੇ 450 ਸਾਲਾ ਗੁਰਤਾ ਗੱਦੀ ਪੁਰਬ ਨੂੰ ਸਮਰਪਿਤ ਜਿਹੜਾ ਆ ਇੱਕ ਇਹ ਸੈਮੀਨਾਰ ਕਰੀਏ। ਔਰ ਮੈਨੂੰ ਖੁਸ਼ੀ ਹੈ ਕਿ ਬਹੁਤ ਵਧੀਆ ਪੇਪਰਸ ਵੱਖ-ਵੱਖ ਸੰਸਥਾਵਾਂ ਤੋਂ, ਈਵਨ ਪੰਜਾਬ ਤੇ ਪੰਜਾਬ ਤੋਂ ਬਾਹਰੋਂ ਵੀ ਜਿਹੜੇ ਆ ਕਾਫੀ ਵਿਦਵਾਨਾਂ ਨੇ ਪੇਪਰ ਭੇਜੇ ਆ ਔਰ ਬਹੁਤ ਵਧੀਆ ਪੇਪਰ ਆਏ ਆ। ਤੇ ਮੈਂ ਉਮੀਦ ਕਰਦਾ ਹਾਂ ਕਿ ਜਿਹੜਾ ਇਹ ਸੈਮੀਨਾਰ ਹੋਏਗਾ, ਇਹ ਇੱਕ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਨੇਪਰੇ ਚੜ੍ਹੇਗਾ। ਤੇ ਸਾਡੀ ਕੋਸ਼ਿਸ਼ ਹੋਵੇਗੀ ਕਿ ਜਿਹੜੇ ਵਧੀਆ ਪੇਪਰ ਹੋਣਗੇ ਤੇ ਗੁਰੂ ਰਾਮਦਾਸ ਜੀ ਦੇ ਗੁਰਤਾ ਗੱਦੀ ਦਿਵਸ ਦੇ ਸੰਬੰਧੀ ਜਾਂ ਗੁਰੂ ਅਮਰਦਾਸ ਜੀ ਦੇ ਜੋਤੀ ਜੋਤ ਪੁਰਬ ਸੰਬੰਧੀ, ਤੇ ਉਹਨਾਂ ਨੂੰ ਅਸੀਂ ਇੱਕ ISBN book ਦੇ ਤੌਰ ਤੇ ਛਪਾਉਣ ਦੀ ਕੋਸ਼ਿਸ਼ ਕਰਾਂਗੇ, ਤਾਂ ਕਿ ਇੱਕ ਜਿਹੜਾ ਸਦੀਵੀ ਰਿਕਾਰਡ ਜਿਹੜਾ ਆ ਇਹ ਬਣ ਸਕੇ। ਸੋ ਸਰਦਾਰ ਹਰਭਜਨ ਸਿੰਘ ਜੀ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਗੁਰੂ ਰਾਮਦਾਸ ਜੀ ਦੇ ਜੀਵਨ ਤੇ ਚਾਨਣਾ ਪਾਇਆ ਹੈ। ਤੇ ਮੇਰਾ ਖਿਆਲ ਆ ਕਿ ਉਹਨਾਂ ਨੇ ਆਪਣੇ ਜਿਹੜਾ ਕੁੰਜੀਵਤ ਭਾਸ਼ਣ ਸੀ, ਉਹਨਾਂ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸਾਨੂੰ ਸਾਰੀਆਂ ਗੁਰੂ ਰਾਮਦਾਸ ਜੀ ਦੇ ਜੀਵਨ ਦੇ ਵੱਖ-ਵੱਖ ਪੱਖਾਂ ਬਾਰੇ ਤੇ ਉਹਨਾਂ ਦੀ ਬਾਣੀ ਬਾਰੇ ਬਹੁਤ ਹੀ ਡੂੰਘਾਈ ਦੇ ਨਾਲ ਕਿ ਸੋਢੀ ਵੰਸ਼ ਦਾ ਪਿਛੋਕੜ ਕੀ ਹੈ, ਤਾਂ ਉਹ ਬਹੁਤ ਵਿਸਥਾਰ ਨਾਲ ਚਾਨਣਾ ਪਾਇਆ ਹੈ। ਤੇ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਉਹ ਸਾਡੇ ਛੋਟੇ ਜਿਹੇ ਸੱਦੇ ਤੇ ਇੱਥੇ ਯੂਨੀਵਰਸਿਟੀ ਦੇ ਵਿਖੇ ਜਿਸ ਤਰ੍ਹਾਂ ਦੇ ਪ੍ਰੋਗਰਾਮ ਹੋਵੇ, ਉਹਦੇ 'ਚ ਹਾਜ਼ਰ ਹੁੰਦੇ ਹਨ। ਤੇ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਪੁਰਬ ਦੀ ਗੱਲ ਕਰੀਏ ਤਾਂ 1534 ਈਸਵੀ ਦੇ ਵਿੱਚ ਚੂਨਾ ਮੰਡੀ ਲਾਹੌਰ ਦੇ ਵਿੱਚ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਹੁੰਦਾ ਆ। ਕਿ ਇਹਨਾਂ ਦੇ ਪਿਤਾ ਜੀ ਹਰਦਾਸ ਸੋਢੀ ਜੀ ਤੇ ਮਾਤਾ ਅਨੂਪੀ ਜੀ।
ਡੀਨ ਸਾਹਿਬ ਗੱਲ ਕਰ ਰਹੇ ਸੀ ਕਿ 7 ਸਾਲ ਦੀ ਉਮਰ ਦੇ ਵਿੱਚ ਹੀ ਇਹਨਾਂ ਦੇ ਪਿਤਾ ਜੀ ਦਾ ਦੇਹਾਂਤ ਹੋ ਗਿਆ ਤੇ ਬਹੁਤ ਛੋਟੇ ਸੀ, ਮਾਤਾ ਜੀ ਦਾ ਦੇਹਾਂਤ ਜਿਹੜਾ ਹੈ ਉਹ ਪਹਿਲਾਂ ਹੋ ਗਿਆ ਸੀ। ਤਾਂ 7 ਸਾਲ ਦੀ ਉਮਰ ਦੇ ਵਿੱਚ ਹੀ ਇਹਨਾਂ ਦੀ ਨਾਨੀ ਜਿਹੜੀ ਸੀ ਬਾਸਰਕੇ ਗਿੱਲਾਂ ਇਹਨਾਂ ਨੂੰ ਲੈ ਕੇ ਆਈ ਤੇ 7 ਸਾਲ ਦੀ ਉਮਰ ਤੋਂ ਹੀ ਜਿਹੜਾ ਇਹਨਾਂ ਦਾ ਕਿਰਤ ਦਾ ਕੰਮ ਸੀ ਕਿ ਘੁੰਗਣੀਆਂ ਵੇਚਣੀਆਂ, ਤੇ ਕਿਉਂਕਿ ਘਰ ਦਾ ਗੁਜ਼ਾਰਾ ਜਿਹੜਾ ਆ ਨਾਨਕੇ ਘਰ ਦਾ ਵੀ ਬਹੁਤ ਵਧੀਆ ਨਹੀਂ ਸੀ, ਤਾਂ ਉਹ ਬਚਪਨ ਤੋਂ ਹੀ ਇੱਕ ਜਿਹੜੀ ਕਿਰਤ ਦੀ ਗੁੜ੍ਹਤੀ ਸੀ ਇਹਨਾਂ ਨੂੰ ਮਿਲੀ ਤੇ 7 ਸਾਲ ਦੀ ਉਮਰ ਤੋਂ ਹੀ ਇਹਨਾਂ ਨੇ ਬਚਪਨ ਤੋਂ ਹੀ ਜਿਹੜਾ ਆ ਉਹ ਘੁੰਗਣੀਆਂ ਵੇਚਣ ਦਾ ਕੰਮ ਸ਼ੁਰੂ ਕੀਤਾ। ਤੇ ਜਦੋਂ 1552 ਦੇ ਵਿੱਚ, 1546 ਦੇ ਵਿੱਚ ਗੁਰੂ ਅਮਰਦਾਸ ਜੀ ਗੋਇੰਦਵਾਲ ਸਾਹਿਬ ਵਸਾਉਂਦੇ ਆ, ਤਾਂ ਬਾਸਰਕੇ ਤੋਂ ਆਪਣੇ ਜਿਹੜੇ ਨੇੜੇ ਦੇ ਸਾਕ ਸੰਬੰਧੀ ਹੁੰਦੇ ਆ ਜਾਂ ਹੋਰ ਪਿੰਡ ਵਾਸੀ, ਉਹਨਾਂ ਨੂੰ ਪ੍ਰੇਰਨਾ ਦੇ ਨਾਲ ਉਹ ਗੋਇੰਦਵਾਲ ਸਾਹਿਬ ਲਿਆ ਕੇ ਵਸਾਉਂਦੇ ਆ। ਤਾਂ 1552 ਦੇ ਵਿੱਚ ਜਿਹੜੇ ਗੁਰੂ ਰਾਮਦਾਸ ਜੀ ਆ ਉਹ ਆ ਕੇ ਗੋਇੰਦਵਾਲ ਸਾਹਿਬ ਵਸ ਜਾਂਦੇ ਆ। ਤਾਂ ਆਮ ਅਸੀਂ ਪੜ੍ਹਦੇ ਹਾਂ ਕਿ ਜਦੋਂ ਗੋਇੰਦਵਾਲ ਸਾਹਿਬ ਆ ਵੀ ਜਾਂਦੇ ਆ ਤਾਂ ਫਿਰ ਵੀ ਉੱਥੇ ਗੁਰੂ ਰਾਮਦਾਸ ਜੀ ਆਪਣਾ ਘੁੰਗਣੀਆਂ ਵੇਚਣ ਦਾ ਕੰਮ ਉਸ ਤਰ੍ਹਾਂ ਜਾਰੀ ਰੱਖਦੇ ਆ। ਜਿੰਨੀ ਕੁ ਉਹਨਾਂ ਨੂੰ ਲੋੜ ਹੁੰਦੀ ਸੀ ਆਪਣੇ ਕਮਾਈ ਦੀ, ਉਨੀ ਕਮਾਈ ਕਰਨੀ, ਉਹਦੇ ਤੋਂ ਬਾਅਦ ਆ ਕੇ ਲੰਗਰ ਦੇ ਵਿੱਚ ਜਾਂ ਹੋਰ ਜਿੱਦਾਂ ਦੀ ਸੇਵਾ ਹੁੰਦੀ ਸੀ ਤਾਂ ਉਹ ਸੇਵਾ ਦੇ ਵਿੱਚ ਉਹਨਾਂ ਨੇ ਜੁਟ ਜਾਣਾ। ਤੇ ਇਹ ਇੱਕ ਜਿਹੜੀ ਸੇਵਾ ਭਾਵਨਾ ਦਾ ਜਿਹੜਾ ਸੀਗਾ, ਕਿਉਂਕਿ ਅਸੀਂ ਦੇਖਦੇ ਹਾਂ ਕਿ ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ ਤੇ ਗੁਰੂ ਰਾਮਦਾਸ ਜੀ, ਉਹਨਾਂ ਦੀ ਸੇਵਾ ਨੂੰ ਹੀ ਫਲ ਲੱਗਾ ਤੇ ਉਹਨਾਂ ਦੇ ਜਿਹੜੀ ਉਸੇ ਕਰਕੇ ਉਹਨਾਂ ਨੂੰ ਉਹ ਗੁਰਤਾ ਗੱਦੀ ਦੇ ਹੱਕਦਾਰ ਬਣੇ। ਤਾਂ ਫਿਰ 1553 ਦੇ ਵਿੱਚ ਬਾਉਲੀ ਦੀ ਉਸਾਰੀ ਸ਼ੁਰੂ ਹੁੰਦੀ ਆ। 1553 ਦੇ ਵਿੱਚ ਗੁਰੂ ਰਾਮਦਾਸ ਜੀ ਦਾ ਆਨੰਦ ਕਾਰਜ ਹੁੰਦਾ ਹੈ ਬੀਬੀ ਭਾਨੀ ਜੀ ਨਾਲ, ਕਿਉਂਕਿ 1552 ਦੇ ਵਿੱਚ ਗੁਰੂ ਅਮਰਦਾਸ ਜੀ ਨੂੰ ਗੁਰਿਆਈ ਮਿਲਦੀ ਆ ਤੇ 1553 ਦੇ ਵਿੱਚ ਗੁਰੂ ਰਾਮਦਾਸ ਜੀ ਦੀ ਜਿਹੜੀ ਆ ਸ਼ਾਦੀ ਆ ਉਹ ਬੀਬੀ ਭਾਨੀ ਜੀ ਨਾਲ ਹੋ ਜਾਂਦੀ ਆ। ਤੇ 1558 ਦੇ ਵਿੱਚ, 57 ਦੇ ਵਿੱਚ ਅਕਬਰ ਦੇ ਕੋਲ ਸ਼ਿਕਾਇਤ ਜਾਂਦੀ ਆ ਕਿ ਕੁਛ ਜਿਹੜੇ ਲੋਕ, ਕਿਉਂਕਿ ਗੁਰੂ ਅਮਰਦਾਸ ਜੀ ਸਿਧਾਂਤ ਦਿੰਦੇ ਆ ਕਿ ਪਹਿਲੇ ਪੰਗਤ ਪਾਛੇ ਸੰਗਤ, ਤਾਂ ਉਹ ਇੱਕ ਆਮ ਲੋਕਾਂ ਦੇ ਮਨ ਦੇ ਵਿੱਚ ਖਟਕਦਾ ਸੀ ਕਿ ਜਿਹੜੇ ਖਾਸ ਕਰਕੇ ਸਾਡੀ ਵਰਨ ਵੰਡ ਸੀ ਕਿ ਬ੍ਰਾਹਮਣ ਕਹਿੰਦਾ ਸੀ ਕਿ ਮੈਂ ਸ਼ੂਦਰ ਦੇ ਨਾਲ ਬੈਠ ਕੇ ਪੰਗਤ 'ਚ ਪ੍ਰਸ਼ਾਦਾ ਕਿਉਂ ਛਕਾਂ, ਤਾਂ ਉਹ ਇਸ ਤਰ੍ਹਾਂ ਸ਼ਿਕਾਇਤ ਕਰਦੇ ਆ ਅਕਬਰ ਦੇ ਕੋਲ। ਤਾਂ ਅਕਬਰ ਬਾਦਸ਼ਾਹ ਜਿਹੜਾ ਹੈ ਉਹ ਗੁਰੂ ਅਮਰਦਾਸ ਜੀ ਨੂੰ ਬੁਲਾਉਂਦੇ ਆ ਕਿ ਉੱਥੇ ਤੁਸੀਂ ਆਪਣਾ ਜਾ ਕੇ ਸਫਾਈ ਦਿਓ ਇਸ ਗੱਲ ਦੇ ਉੱਤੇ। ਤਾਂ ਗੁਰੂ ਅਮਰਦਾਸ ਜੀ ਦੇਖੋ ਉਹਨਾਂ ਦੇ ਕੋਲ ਉਸ ਟਾਈਮ ਦੇ ਉੱਤੇ ਬਹੁਤ ਜਿਹੜੇ ਸਿਆਣੇ ਸੇਵਾਦਾਰ ਵੀ ਉਹਨਾਂ ਕੋਲ ਮੌਜੂਦ ਆ ਉੱਥੇ, ਪਰ 23 ਸਾਲ ਦੀ ਉਮਰ ਆ ਗੁਰੂ ਰਾਮਦਾਸ ਜੀ ਦੀ, ਤਾਂ ਗੁਰੂ ਅਮਰਦਾਸ ਜੀ ਭੇਜਦੇ ਆ ਗੁਰੂ ਰਾਮਦਾਸ ਜੀ ਨੂੰ ਉੱਥੇ ਆਪਣਾ ਜਿਹੜਾ ਧਰਮ ਦਾ ਪੱਖ ਪੇਸ਼ ਕਰਨ ਦੇ ਲਈ। ਤਾਂ ਇੰਨਾ ਬਖੂਬੀ 23 ਸਾਲ ਦੀ ਉਮਰ ਜਿਹੜੀ ਆਮ ਤੌਰ ਤੇ ਬਹੁਤ ਜਵਾਨੀ ਦੀ ਉਮਰ ਆ, ਆਮ ਤੌਰ ਤੇ ਅਸੀਂ ਕਹਿੰਦੇ ਕਿ ਅੱਲ੍ਹੜ ਉਮਰ ਹੀ ਹੁੰਦੀ ਆ, ਕੋਈ ਸਮਝ ਨਹੀਂ ਹੁੰਦੀ, ਤਾਂ ਉਸ ਉਮਰ ਦੇ ਵਿੱਚ ਹੀ ਜਿਹੜੇ ਆ ਗੁਰੂ ਰਾਮਦਾਸ ਜੀ ਐਸੀ ਬਖੂਬੀ ਪੱਖ ਪੇਸ਼ ਕਰਦੇ ਆ ਕਿ ਬਾਦਸ਼ਾਹ ਅਕਬਰ ਤੇ ਉਹਨਾਂ ਦੇ ਦਰਬਾਰੀ ਜਿਹੜੇ ਆ, ਉਹ ਬਿਲਕੁਲ ਸੰਤੁਸ਼ਟ ਹੋ ਜਾਂਦੇ ਆ ਤੇ ਅਕਬਰ ਆਪ ਇੱਛਾ ਪ੍ਰਗਟ ਕਰਦਾ ਹੈ ਕਿ ਮੈਂ ਆਪ ਗੁਰੂ ਅਮਰਦਾਸ ਜੀ ਦੇ ਦਰਸ਼ਨ ਕਰਾਂਗਾ। ਤੇ ਉਹ ਤੋਂ ਬਾਅਦ 'ਚ 4-5 ਸਾਲ ਬਾਅਦ ਬਾਦਸ਼ਾਹ ਅਕਬਰ ਜਿਹੜਾ ਆ, ਉਹ ਗੁਰੂ ਅਮਰਦਾਸ ਜੀ ਦੇ ਦਰਸ਼ਨ ਕਰਨ ਵੀ ਆਉਂਦਾ ਆ। ਤੇ ਇਸ ਤਰ੍ਹਾਂ 1558 ਦੇ ਵਿੱਚ ਫਿਰ ਜਦੋਂ ਸੂਰਜ ਗ੍ਰਹਿਣ ਦਾ ਮੌਕਾ ਆਉਂਦਾ ਆ, ਤਾਂ ਗੁਰੂ ਅਮਰਦਾਸ ਜੀ ਕੁਰੂਕਸ਼ੇਤਰ ਤੇ ਹਰਿਦੁਆਰ ਦੀ ਯਾਤਰਾ ਤੇ ਜਾਂਦੇ ਆ। ਤਾਂ ਆਮ ਇਹ ਪ੍ਰਭਾਵ ਸਿਰਜਿਆ ਜਾਂਦਾ ਆ ਕਿ ਗੁਰੂ ਅਮਰਦਾਸ ਜੀ ਜਿਹੜੇ ਆ, ਤੀਰਥ ਇਸ਼ਨਾਨਾਂ ਵਾਸਤੇ ਗਏ ਆ। ਜਿਸ ਤਰ੍ਹਾਂ ਦਾ ਆਮ ਪ੍ਰਚਲਿਤ ਸੀ ਕਿ ਜਦੋਂ ਸੂਰਜ ਗ੍ਰਹਿਣ ਦਾ ਮੌਕਾ ਆਉਂਦਾ ਆ ਤਾਂ ਅਸੀਂ ਤੀਰਥਾਂ ਤੇ ਜਾ ਕੇ, ਖਾਸ ਕਰਕੇ ਕੁਰੂਕਸ਼ੇਤਰ ਜਾਂ ਹਰਿਦੁਆਰ ਜਾ ਕੇ ਇਸ਼ਨਾਨ ਕਰਦੇ ਆ। ਪਰ ਅਸਲ ਵਿੱਚ ਗੁਰੂ ਅਮਰਦਾਸ ਜੀ ਉਸ ਤੀਰਥ ਇਸ਼ਨਾਨ ਵਾਸਤੇ ਨਹੀਂ ਸੀ ਗਏ। ਉਹ ਉਸ ਟਾਈਮ ਦੇ ਉੱਤੇ ਜਿਹੜੀ ਸੰਗਤ ਇਕੱਠੀ ਹੁੰਦੀ ਆ, ਉਹਨੂੰ ਉਪਦੇਸ਼ ਦੇਣ ਗਏ ਸੀ ਕਿ ਤੀਰਥ ਇਸ਼ਨਾਨ ਦਾ ਕੋਈ ਬਹੁਤਾ ਫਾਇਦਾ ਨਹੀਂ ਹੈ। ਤਾਂ ਬੜੇ ਲੋਕਾਂ ਨੇ ਇਹ ਪ੍ਰਚਾਰਿਆ ਕਿ ਜਿਹੜੇ ਸਿੱਖ ਧਰਮ ਦੇ ਲੋਕ ਆ, ਇਹਨਾਂ ਨੂੰ ਵੀ ਤੀਰਥ ਇਸ਼ਨਾਨ ਵਾਸਤੇ ਜਾਣਾ ਚਾਹੀਦਾ ਆ। ਤਾਂ ਉਹਦੇ ਵਾਸਤੇ ਫਿਰ ਜਦੋਂ ਗੁਰੂ ਰਾਮਦਾਸ ਜੀ ਨੂੰ ਗੁਰਿਆਈ ਮਿਲਦੀ ਆ, ਤਾਂ ਉਹ ਤੁਖਾਰੀ ਰਾਗ ਦੇ ਵਿੱਚ ਫਿਰ ਇਸ ਚੀਜ਼ ਨੂੰ ਸਪਸ਼ਟ ਕਰਦੇ ਆ ਕਿ ਜਿਹੜੇ ਗੁਰੂ ਅਮਰਦਾਸ ਜੀ ਦਾ ਉਦੇਸ਼ ਜਿਹੜਾ ਆ, ਉਹ ਉੱਥੇ ਜਾ ਕੇ ਕੋਈ ਤੀਰਥ ਇਸ਼ਨਾਨ ਨਹੀਂ ਸੀ, ਉਹ ਜੋ ਭੁੱਲੇ ਭਟਕੇ ਲੋਕ ਆ, ਉਹਨਾਂ ਨੂੰ ਸਿੱਧੇ ਰਾਹ ਤੇ ਪਾਉਣ ਦਾ ਮੰਤਵ ਸੀ। ਸੋ 1559 ਦੇ ਵਿੱਚ ਫਿਰ ਬਾਉਲੀ ਦੀ ਉਸਾਰੀ ਸ਼ੁਰੂ ਹੁੰਦੀ ਆ। ਤਾਂ ਉੱਥੇ ਕਿਉਂਕਿ ਹੁਣ ਆਮ ਤੌਰ ਤੇ ਸਾਡੇ ਸਮਾਜ ਦੇ ਵਿੱਚ ਜਿਹੜਾ ਜਵਾਈ ਦਾ ਰੁਤਬਾ ਬਹੁਤ ਉੱਚਾ ਮੰਨਿਆ ਜਾਂਦਾ ਆ, ਤੇ ਉੱਥੇ ਗੁਰੂ ਰਾਮਦਾਸ ਜੀ ਟੋਕਰੀ ਲੈ ਕੇ ਬਾਉਲੀ ਦੇ ਨਿਰਮਾਣ ਦੇ ਵਿੱਚ ਲੱਗੇ ਰਹਿੰਦੇ ਆ। ਲਾਹੌਰ ਦੀ ਕੋਈ ਸੰਗਤ ਆਉਂਦੀ ਆ ਤਾਂ ਉਹ ਆ ਕੇ ਦੇਖਦੀ ਆ ਕਿ ਸਾਡੇ ਜਿਹੜਾ ਇੱਥੇ ਇਸ ਘਰ ਦੇ ਜਵਾਈ ਆ, ਉਹ ਟੋਕਰੀ ਢੋ ਰਿਹਾ ਸਿਰ ਤੇ, ਗਾਰੇ ਨਾਲ ਲਿਬੜੇ ਪਏ ਆ। ਤੇ ਗੁਰੂ ਅਮਰਦਾਸ ਜੀ ਗਿਲਾ ਸ਼ਿਕਵਾ ਕਰਦੇ ਆ ਕਿ ਦੇਖੋ, ਸਾਡਾ ਜਵਾਈ ਆ, ਤੁਹਾਡਾ ਜਵਾਈ ਆ ਇਹੋ, ਤੇ ਤੁਸੀਂ ਇਹਨਾਂ ਨੂੰ ਕਿਸ ਤਰ੍ਹਾਂ ਦਾ ਕੰਮ ਲੈ ਰਹੇ ਇਹਨਾਂ ਤੋਂ। ਤਾਂ ਉਹਦੇ ਵਾਸਤੇ ਜਦੋਂ ਗੁਰੂ ਰਾਮਦਾਸ ਜੀ ਨੂੰ ਪਤਾ ਲੱਗਦਾ ਆ, ਦੇਖੋ ਹਲੀਮੀ ਦੀ ਕੀ ਹੱਦ ਆ, ਤਾਂ ਉਹ ਜਾ ਕੇ ਮਾਫੀ ਮੰਗਦੇ ਗੁਰੂ ਅਮਰਦਾਸ ਜੀ ਤੋਂ ਵੀ ਇਹ ਅਣਜਾਣ ਆ, ਇਹਨਾਂ ਨੂੰ ਪਤਾ ਨਹੀਂ ਹੈ, ਤਾਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਤਾਂ ਉਹ ਜਿਹੜੀ ਇੱਕ ਸੇਵਾ ਭਾਵਨਾ ਹੀ ਆ, ਉਹੀ ਅੰਤ ਦੇ ਵਿੱਚ ਜਿਹੜੀ ਆ ਗੁਰੂ ਰਾਮਦਾਸ ਜੀ ਨੂੰ ਗੁਰਿਆਈ ਦਾ ਜਿਹੜਾ ਕਾਰਨ ਬਣਦੀ ਆ। ਤੇ ਇਸ ਨਿਮਰਤਾ ਭਾਵ ਦੀ ਇੱਕ ਆਮ ਅਸੀਂ ਸਾਖੀ ਵੀ ਸੁਣਦੇ ਹਾਂ ਕਿ ਬਾਬਾ ਸ਼੍ਰੀ ਚੰਦ ਜੀ ਜਦੋਂ ਗੁਰੂ ਨਾਨਕ ਦੇਵ ਜੀ ਉਹਨਾਂ ਨੂੰ ਗੱਦੀ ਨਹੀਂ ਦਿੰਦੇ, ਤਾਂ ਉਹ ਆਮ ਜਿਹੜੇ ਸਿੱਖ ਧਰਮ ਦੇ ਨਾਲ ਜਿਹੜੇ ਗੁਰੂ ਸਾਹਿਬਾਨ ਹੋਏ ਆ, ਉਹਨਾਂ ਦਾ ਕੋਈ ਰਾਬਤਾ ਨਹੀਂ ਸੀ, ਨਾਰਾਜ਼ ਚੱਲੇ ਆ ਰਹੇ ਸੀ। ਤਾਂ ਗੁਰੂ ਰਾਮਦਾਸ ਦੀ ਮਹਿਮਾ ਇੰਨੀ ਸੀ, ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਗੱਲ ਕੀਤੀ ਆ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ 123 ਸਵਈਏ ਭੱਟਾਂ ਦੇ ਦਰਜ ਆ, ਔਰ 123 ਸਵਈਆਂ ਦੇ ਵਿੱਚੋਂ ਵੱਖ-ਵੱਖ ਗੁਰੂ ਸਾਹਿਬਾਨ ਦੀ ਮਹਿਮਾ ਜਿਹੜੀ ਆ ਭੱਟਾਂ ਨੇ ਉਹ ਕੀਤੀ ਆ। ਤਾਂ ਉਹਦੇ 123 ਸਵਈਆਂ ਦੇ ਵਿੱਚੋਂ 60 ਸਵਈਏ ਜਿਹੜੇ ਆ, ਉਹ ਗੁਰੂ ਰਾਮਦਾਸ ਜੀ ਉਸਤਤ ਦੇ ਵਿੱਚ ਹਨ। ਤਾਂ ਗੁਰੂ ਰਾਮਦਾਸ ਜੀ ਦੇ ਟਾਈਮ ਦੇ ਉੱਤੇ ਉਹਨਾਂ ਦਾ ਜਸ ਇੰਨਾ ਫੈਲ ਚੁੱਕਾ ਸੀ ਕਿ ਸਾਰੇ ਪਾਸਿਓਂ ਸੰਗਤ, ਬਹੁਤ ਦੂਰ ਦੂਰ ਤੋਂ ਸੰਗਤ ਆ ਰਹੀ ਸੀ। ਤਾਂ ਸ਼੍ਰੀ ਚੰਦ ਜੀ ਨੇ ਵੀ ਕੋਸ਼ਿਸ਼ ਕੀਤੀ ਕਿ ਅਸੀਂ ਜਾ ਕੇ ਗੁਰੂ ਰਾਮਦਾਸ ਜੀ ਦੇ ਦਰਸ਼ਨ ਕਰੀਏ। ਤਾਂ ਉਹ ਗੁਰੂ ਰਾਮਦਾਸ ਜੀ ਨੂੰ ਮਿਲਣ ਆਉਂਦੇ ਆ। ਤਾਂ ਜਦੋਂ ਗੁਰੂ ਰਾਮਦਾਸ ਜੀ ਨੂੰ ਪਤਾ ਲੱਗਦਾ ਹੈ ਕਿ ਬਾਬਾ ਸ਼੍ਰੀ ਚੰਦ ਜੀ ਆਏ ਆ, ਤਾਂ ਉਹ ਆਪ ਅੱਗੇ ਜਾ ਕੇ ਉਹਨਾਂ ਨੂੰ ਮਿਲਦੇ ਆ, ਲੈ ਕੇ ਆਉਂਦੇ ਆ ਆਪਣੇ ਕੋਲ। ਤਾਂ ਬਾਬਾ ਸ਼੍ਰੀ ਚੰਦ ਜੀ ਕਹਿੰਦੇ ਕਿ ਤੁਸੀਂ ਇੰਨਾ ਦਾੜ੍ਹਾ ਕਿਉਂ ਵਧਾ ਰੱਖਿਆ ਆ? ਤਾਂ ਗੁਰੂ ਰਾਮਦਾਸ ਜੀ ਬੜੀ ਹਲੀਮੀ ਨਾਲ ਕਹਿੰਦੇ ਆ ਕਿ ਤੁਹਾਡੇ ਵਰਗੇ ਮਹਾਂਪੁਰਖਾਂ ਦੇ ਚਰਨ ਝਾੜਨ ਦੇ ਲਈ। ਤਾਂ ਉਹ ਇੱਕ ਮਤਲਬ ਲੈਵਲ ਆ ਜਿੱਥੇ ਅਸੀਂ ਸੱਚਾ ਪਾਤਸ਼ਾਹ ਦੀ ਗੱਲ ਕਰਦੇ ਆ, ਸੋਢੀ ਸੁਲਤਾਨ ਦੀ ਗੱਲ ਕਰਦੇ ਆ, ਤਾਂ ਇਸ ਪੱਧਰ ਦੀ ਹਲੀਮੀ ਜਿਹੜੀ ਹੈ, ਇਸ ਪੱਧਰ ਦੀ ਨਿਮਰਤਾ ਜਿਹੜੀ ਆ, ਉਹ ਗੁਰੂ ਰਾਮਦਾਸ ਜੀ ਵਿੱਚ ਦੇਖਣ ਨੂੰ ਮਿਲਦੀ ਆ। ਫਿਰ ਅੰਮ੍ਰਿਤਸਰ ਨਗਰ ਦੀ ਸਥਾਪਨਾ ਦੀ ਗੱਲ ਆਉਂਦੀ ਆ ਤਾਂ 1570 ਦੇ ਵਿੱਚ ਗੁਰੂ ਅਮਰਦਾਸ ਜੀ, ਅੰਮ੍ਰਿਤਸਰ ਦੇ ਚਾਰ ਪਿੰਡ ਸੀ, ਸੁਲਤਾਨਵਿੰਡ, ਗੁਮਟਾਲਾ, ਗਿੱਲਵਾਲੀ ਤੇ ਤੁੰਗ, ਇਹਨਾਂ ਚਾਰਾਂ ਪਿੰਡਾਂ ਦੇ ਵਿਚਕਾਰ ਮੋੜੀ ਗੱਡਦੇ ਆ। ਤਾਂ ਉੱਥੇ ਅੰਮ੍ਰਿਤਸਰ ਦੀ ਜਿਹੜੀ ਆ, ਉੱਥੋਂ ਗੁਰੂ ਕਾ ਚੱਕ ਜਾਂ ਚੱਕ ਰਾਮਦਾਸ ਵੀ ਨਾਮ ਮਸ਼ਹੂਰ ਹੈ, ਤਾਂ ਉਸ ਦੀ ਸਿਰਜਣਾ ਕਰ ਉੱਥੇ ਮੋੜੀ ਗੱਡਦੇ ਆ। ਤਾਂ ਜਿੱਥੇ ਅੱਜ ਗੁਰੂ ਕਾ ਮਹਿਲ ਹੈ, ਗੁਰਦੁਆਰਾ ਸਾਹਿਬ ਬਣਿਆ ਹੋਇਆ। ਤਾਂ ਅੰਮ੍ਰਿਤਸਰ ਗਜਟੀਅਰ ਦੇ ਅਨੁਸਾਰ ਜਿਹੜਾ 700 ਅਕਬਰੀ ਰੁਪਈਏ ਦੇ ਕੇ ਗੁਰੂ ਅਮਰਦਾਸ ਜੀ ਨੇ 500 ਵਿੱਘੇ ਜ਼ਮੀਨ ਜਿਹੜੀ ਹੈ ਪਿੰਡ ਤੁੰਗ ਦੇ ਜ਼ਿਮੀਂਦਾਰਾਂ ਤੋਂ ਲਈ। ਤਾਂ ਉੱਥੇ ਜਿਹੜਾ ਡਾਕਟਰ ਸਾਹਿਬ ਨੇ ਗੱਲ ਕੀਤੀ ਹੈ ਕਿ 52 ਤਰ੍ਹਾਂ ਦੇ ਕਾਰੀਗਰ ਜਿਹੜੇ ਆ ਉਹ ਵਸਾਏ ਗੁਰੂ ਰਾਮਦਾਸ ਜੀ ਨੇ ਲਿਆ ਕੇ। ਤੇ ਇੱਕ ਉਹ ਵਪਾਰਕ ਕੇਂਦਰ ਜਿਹੜਾ ਕਿ ਲਾਹੌਰ ਸੀ ਉਸ ਟਾਈਮ ਦੇ ਉੱਤੇ, ਉਹ ਵਪਾਰਕ ਕੇਂਦਰ ਜਿਹੜਾ ਹੈ ਲਾਹੌਰ ਤੋਂ ਅੰਮ੍ਰਿਤਸਰ ਜਿਹੜਾ ਹੈ ਉਹ ਸ਼ਿਫਟ ਹੋ ਗਿਆ। ਤਾਂ ਮੁਹੰਮਦ ਲਤੀਫ ਹਿਸਟੋਰੀਅਨ ਹੋਇਆ ਆ, ਉਹ ਬਹੁਤ ਹੀ ਖੂਬਸੂਰਤ ਲਫ਼ਜ਼ਾਂ ਦੇ ਵਿੱਚ ਲਿਖਦਾ ਹੈ। ਇੱਕ ਕੇਂਦਰੀ ਸਥਾਨ ਦੇ ਤੌਰ ਤੇ ਅੰਮ੍ਰਿਤਸਰ ਦੀ ਉਸਾਰੀ ਕਰਕੇ ਗੁਰੂ ਰਾਮਦਾਸ ਜੀ ਨੇ ਇੱਕ ਕੌਮ ਦੇ ਤੌਰ ਤੇ ਸਿੱਖਾਂ ਦੀ ਭਾਵੀ ਵਡਿਆਈ ਦੀ ਨੀਂਹ ਰੱਖ ਦਿੱਤੀ, ਕਿਉਂਕਿ ਉਹ ਆਪਣੇ ਇਸ਼ਟ ਦੀ ਇੱਕ ਸਾਂਝੀ ਥਾਂ ਉੱਤੇ ਮਿਲ ਸਕਦੇ ਸਨ। ਇਸ ਤਰ੍ਹਾਂ ਇੱਕ ਸਾਂਝੇ ਕੌਮੀ ਵਿਰਸੇ ਦੀ ਉਸਾਰੀ ਹੋਈ, ਜਿਸ ਦੀ ਰੱਖਿਆ ਲਈ ਗੁਰੂ ਅਰਜਨ ਦੇਵ ਜੀ ਤੋਂ ਲੈ ਕੇ ਭਾਈ ਮਨੀ ਸਿੰਘ ਤੱਕ ਅਤੇ ਹੁਣ ਤੱਕ ਵੀ ਅਨੇਕ ਸਿੱਖਾਂ ਨੇ ਕੁਰਬਾਨੀਆਂ ਦਿੱਤੀਆਂ। ਤਾਂ ਇੱਕ ਜੇ ਉਸ ਵੇਲੇ ਦੀ ਗੱਲ ਕਰੀਏ ਅੰਮ੍ਰਿਤਸਰ ਦੀ ਸ਼ਹਿਰ ਦੀ, ਤਾਂ ਅਸੀਂ ਭਗਤ ਰਵਿਦਾਸ ਦੀ ਬਾਣੀ ਪੜ੍ਹਦੇ ਹਾਂ ਕਿ ਬੇਗਮਪੁਰਾ ਸ਼ਹਿਰ ਕੋ ਨਾਉ, ਦੁੱਖ ਅੰਦੋਹ ਨਹੀਂ ਤੋ ਠਾਉ। ਤਾਂ ਉਹ ਇੱਕ ਬੇਗਮਪੁਰਾ ਦਾ ਮਾਡਲ ਜਿਹੜਾ ਗੁਰੂ ਸਾਹਿਬ ਨੇ ਪੇਸ਼ ਕੀਤਾ ਕਿ ਕੋਈ ਊਚ ਨੀਚ ਨਹੀਂ ਹੈ। ਜਿਹੜਾ ਉਸ ਵੇਲੇ ਪ੍ਰਚਲਿਤ ਸੀ ਉਹ ਇਹ ਸੀਗਾ ਆਮ ਤੌਰ ਤੇ, ਕਿਉਂਕਿ ਪੰਡਿਤ ਜਿਹੜੇ ਆ ਸਵੇਰੇ ਸੂਰਜ ਨਮਸਕਾਰ ਕਰਦੇ ਸੀ, ਤਾਂ ਆਮ ਇਹ ਭਾਰਤੀ ਸੰਸਕ੍ਰਿਤੀ ਦੀ ਧਾਰਨਾ ਪ੍ਰਚਲਿਤ ਸੀ ਕਿ ਜਿਹੜੇ ਸ਼ੂਦਰ ਆ ਜਾਂ ਨੀਵੀਂ ਜਾਤਾਂ ਵਾਲੇ ਆ, ਉਹਨਾਂ ਨੂੰ ਪੱਛਮ ਵਾਲੇ ਪਾਸੇ ਵਸਾਓ ਤਾਂ ਕਿ ਜਿਹੜੀਆਂ ਸੂਰਜ ਦੀਆਂ ਕਿਰਨਾਂ ਆ ਉਹ ਪਹਿਲਾਂ ਸਾਡੇ ਕੋਲ ਪਹੁੰਚਣ। ਤਾਂ ਪਰ ਜਦੋਂ ਅੰਮ੍ਰਿਤਸਰ ਦੀ ਵਸਾਉਂਦੇ ਆ ਗੁਰੂ ਰਾਮਦਾਸ ਜੀ, ਤਾਂ ਉਹ ਪੂਰਬ ਵਾਲੇ ਪਾਸੇ ਜਿਹੜੇ ਆ ਉਹ ਜਿਹੜੇ ਛੋਟੀ ਜਾਤਾਂ ਵਾਲੇ ਲੋਕ ਆ, ਜਿਨ੍ਹਾਂ ਨੂੰ ਅਸੀਂ ਕਹਿੰਦੇ ਸੀ ਉਸ ਟਾਈਮ ਤੇ ਅਖੌਤੀ ਛੋਟੀ ਜਾਤਾਂ ਵਾਲੇ ਲੋਕ, ਉਹਨਾਂ ਨੂੰ ਪੂਰਬ ਵਾਲੇ ਪਾਸੇ ਵਸਾਉਂਦੇ ਆ ਕਿ ਜੋ ਲੋਕ ਧਾਰਾ ਚੱਲ ਰਹੀ ਆ ਉਸ ਵੇਲੇ, ਉਹ ਤੋਂ ਬਿਲਕੁਲ ਇੱਕ ਉਲਟ ਵਰਤਾਂਤ ਜਿਹੜਾ ਆ ਉਹ ਸਿਰਜਦੇ ਆ। ਸੋ ਜਦੋਂ ਅਸੀਂ ਗੱਲ ਕਰਦੇ ਆ ਅੰਮ੍ਰਿਤਸਰ ਦੀ, ਤਾਂ ਪਹਿਲਾਂ ਸੰਤੋਖਸਰ ਸਰੋਵਰ ਦੀ ਖੁਦਾਈ ਹੁੰਦੀ ਆ, ਉਹ ਤੋਂ ਬਾਅਦ ਅੰਮ੍ਰਿਤਸਰ ਸਰੋਵਰ ਬਣਦਾ ਆ। ਤਾਂ ਜਦੋਂ ਅਸੀਂ ਪੂਰੇ ਇਸ ਵਰਤਾਰੇ ਨੂੰ ਦੇਖਦੇ ਆ ਤਾਂ ਇੱਥੇ ਇਸ ਜਗ੍ਹਾ ਦੇ ਉੱਤੇ ਛੇ ਗੁਰੂ ਸਾਹਿਬਾਨ ਜਿਹੜੇ, ਖਾਸ ਕਰਕੇ ਪਹਿਲੇ ਪੰਜ ਗੁਰੂ ਸਾਹਿਬਾਨ ਦੀ ਵਿਚਾਰਧਾਰਾ ਜਿਹੜੀ ਆ ਉਹ 'ਚ ਸਮੋਈ ਹੋਈ ਆ ਕਿ ਗੁਰੂ ਰਾਮਦਾਸ ਜੀ ਅੰਮ੍ਰਿਤਸਰ ਸਰੋਵਰ ਦੀ ਖੁਦਾਈ ਕਰਵਾਉਂਦੇ ਆ ਤੇ ਗੁਰੂ ਅਰਜਨ ਦੇਵ ਜੀ ਉਹਦੇ ਵਿਚਕਾਰ ਹਰਮੰਦਰ ਸਾਹਿਬ ਦੀ ਨੀਂਹ ਰੱਖਦੇ ਆ, ਦੀ ਉਸਾਰੀ ਕਰਦੇ ਆ। ਤਾਂ ਜਿੱਥੇ ਅਸੀਂ ਬਾਹਰੀ ਇਸ਼ਨਾਨ, ਸਰੀਰਕ ਇਸ਼ਨਾਨ ਅਸੀਂ ਸਰੋਵਰ 'ਚ ਕਰਦੇ ਆ ਤੇ ਨਾਲ ਦੀ ਨਾਲ ਆਤਮਿਕ ਇਸ਼ਨਾਨ ਵਾਸਤੇ ਸਾਨੂੰ ਹਰਮੰਦਰ ਸਾਹਿਬ ਦੀ ਜਿਹੜੀ ਆ ਇੱਕ ਉਸਾਰੀ ਕਰਕੇ ਦਿੱਤੀ ਉਹ ਗੁਰੂ ਅਰਜਨ ਦੇਵ ਜੀ ਨੇ, ਤਾਂ ਕਿ ਜੋ ਵੀ ਮਨੁੱਖ ਜਿਹੜਾ ਆ ਉਹ ਅੰਮ੍ਰਿਤਸਰ ਦੇ ਵਿੱਚ ਦਰਬਾਰ ਸਾਹਿਬ ਦਰਸ਼ਨਾਂ ਲਈ ਆਉਂਦਾ ਆ, ਤਾਂ ਜਿੱਥੇ ਉਹ ਆਪਣੀ ਸਰੀਰਕ ਮੈਲ ਜਿਹੜੀ ਆ ਉਹ ਉਤਾਰੇਗਾ, ਤਾਂ ਉਹਦੇ ਨਾਲ ਦੀ ਨਾਲ ਜਿਹੜੀ ਆਤਮਿਕ ਮੈਲ ਆ ਜਾਂ ਆਤਮਿਕ ਤੌਰ ਤੇ ਉਹਨੇ ਆਪਣੇ ਆਪ ਨੂੰ ਸ਼ੁੱਧ ਕਰਨਾ ਆ, ਤਾਂ ਉਹ ਦੋਨੇ ਕੇਂਦਰ ਜਿਹੜੇ ਆ ਉਹ ਸਥਾਪਿਤ ਹੋ ਗਏ। ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਅਕਾਲ ਤਖਤ ਦੀ ਸਥਾਪਨਾ ਕਰਕੇ ਇੱਕ ਜਿਹੜੀ ਪ੍ਰਭੂ ਸੱਤਾ ਦਾ ਜਿਹੜਾ ਚਿੰਨ੍ਹ ਆ ਉਹ ਵੀ ਸਥਾਪਿਤ ਕਰ ਦਿੱਤਾ। ਸੋ ਇੱਕ ਜਿਸ ਤਰ੍ਹਾਂ ਇਤਿਹਾਸਕਾਰ ਲਤੀਫ ਕਹਿੰਦਾ ਹੈ ਕਿ ਇੱਕ ਸਿੱਖਾਂ ਦਾ ਕੇਂਦਰੀ ਸਥਾਨ ਬਣ ਗਿਆ, ਉਸ ਅਸੀਂ ਸਾਰੇ ਜਾਣਦੇ ਹਾਂ ਕਿ ਅੱਜ ਵੀ ਜਦੋਂ ਕੋਈ ਸਿੱਖ ਕੌਮ ਤੇ ਕੋਈ ਭੀੜ ਆਉਂਦੀ ਆ ਜਾਂ ਕੋਈ ਮਸਲਾ ਆਉਂਦਾ ਆ, ਤਾਂ ਅਸੀਂ ਹਮੇਸ਼ਾ ਅੰਮ੍ਰਿਤਸਰ ਵੱਲ ਦੇਖਦੇ ਹਾਂ। ਤੇ ਅੱਜ ਜਿਹੜੀ ਸਿੱਖਾਂ ਦੀ ਸੰਸਥਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹੜੀ ਸਾਰੇ ਗੁਰਧਾਮਾਂ ਦਾ ਪ੍ਰਬੰਧ ਦੇਖਦੀ ਆ, ਤਾਂ ਉਹਨਾਂ ਦੇ ਦਫ਼ਤਰ ਵੀ ਜਿਹੜੇ ਆ ਉਸੇ ਹੀ ਕੰਪਲੈਕਸ ਦੇ ਅੰਦਰ ਜਿਹੜੇ ਆ ਉਹ ਹੈਗੇ ਆ। ਤਾਂ ਇੱਕ ਹੋਰ ਜਿਹੜੀ ਵੱਡੀ ਗੱਲ ਆ ਕਿ ਅੰਮ੍ਰਿਤਸਰ ਦੇ ਵਿੱਚ ਲਗਭਗ 160 ਸਾਲ ਤੱਕ ਕੋਈ ਥਾਣਾ ਨਹੀਂ ਸੀ। 1731 ਦੇ ਵਿੱਚ ਜਦੋਂ ਅੰਗਰੇਜ਼ਾਂ ਦਾ ਬਹੁਤ ਦਬਦਬਾ ਵੱਧਦਾ ਆ, ਤਾਂ 1734 ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਪਹਿਲਾ ਥਾਣਾ ਸਥਾਪਿਤ ਹੁੰਦਾ ਆ। ਕੋਈ ਨਗਰ ਪਾਲਿਕਾ ਨਹੀਂ ਸੀ, ਕੋਈ ਪੰਚਾਇਤ ਨਹੀਂ ਸੀ, ਸਿਰਫ ਜਿਹੜੀ ਦਰਬਾਰ ਸਾਹਿਬ ਦੇ ਪ੍ਰਬੰਧ ਦੇ ਅਧੀਨ ਹੀ ਸਾਰੇ ਸ਼ਹਿਰ ਦੇ ਜਿਹੜੇ ਨਗਰਪਾਲਿਕਾ ਦੇ ਕਾਰਜ ਆ ਉਹ ਹੁੰਦੇ ਸੀ। ਸੋ ਅੰਗਰੇਜ਼ਾਂ ਨੇ ਆ ਕੇ ਪਹਿਲੀ ਵਾਰੀ ਅੰਮ੍ਰਿਤਸਰ ਦੇ ਵਿੱਚ ਨਗਰਪਾਲਿਕਾ ਦੀ ਸਥਾਪਨਾ ਕੀਤੀ ਹੈ। ਸੋ ਇਹ ਐਸਾ ਪ੍ਰਬੰਧ ਜਿਹੜਾ ਕਿ ਆਪਣੇ ਆਪ ਸਾਰਾ ਚੱਲਦਾ ਸੀ ਗੁਰੂ ਸਾਹਿਬਾਨ ਦੀ ਬਖਸ਼ਿਸ਼ ਦੇ ਨਾਲ। ਸੋ ਐਸਾ ਨਗਰ ਜਿਹੜਾ ਸਥਾਪਿਤ ਕੀਤਾ ਆ, ਤਾਂ ਉਹ ਗੁਰੂ ਰਾਮਦਾਸ ਹੀ ਕਰ ਸਕਦੇ ਸੀ। ਤਾਂ ਇਸ ਕਰਕੇ ਗੁਰੂ ਰਾਮਦਾਸ ਜੀ ਦੀ ਜਿਹੜੀ ਦੇਣ ਆ ਉਹ ਬਹੁਤ ਵੱਡੀ ਆ। ਉਹਨਾਂ ਦਾ ਗੁਰਿਆਈ ਕਾਲ ਬਹੁਤ ਘੱਟ ਸਮਾਂ ਰਿਹਾ ਆ। 40 ਸਾਲ ਦੀ ਉਮਰ ਦੇ ਵਿੱਚ 1574 ਦੇ ਵਿੱਚ ਗੁਰੂ ਸਾਹਿਬ ਨੂੰ ਗੁਰਿਆਈ ਮਿਲਦੀ ਆ ਤੇ ਅੱਜ 450 ਸਾਲ ਹੋ ਗਏ ਉਸ ਗੱਲ ਨੂੰ। ਤੇ 47 ਸਾਲ ਦੀ ਉਮਰ ਤੱਕ ਜਿਹੜੇ ਆ ਗੁਰੂ ਸਾਹਿਬ ਜਿਹੜੇ ਆ ਉਹ ਗੁਰਗੱਦੀ ਤੇ ਰਹਿੰਦੇ ਆ। ਸੋ 7 ਸਾਲ ਦਾ ਸਮਾਂ ਸੀ। 7 ਸਾਲ ਦੇ ਸਮੇਂ ਦੇ ਵਿੱਚ ਬਹੁਤ ਵੱਡੇ ਕਾਰਜ ਗੁਰੂ ਰਾਮਦਾਸ ਜੀ ਨੇ ਕੀਤੇ ਕਿ ਇੱਕ ਅੰਮ੍ਰਿਤਸਰ ਸ਼ਹਿਰ ਵਸਾਇਆ ਔਰ ਉਹਨੂੰ ਹਰ ਪੱਖੋਂ, ਵਪਾਰਕ ਪੱਖੋਂ ਜਾਂ ਕਿਸੇ ਵੀ ਤਰ੍ਹਾਂ, ਹਰ ਤਰ੍ਹਾਂ ਨਾਲ ਉਹਨੂੰ ਸੰਪੰਨ ਸ਼ਹਿਰ ਬਣਾਇਆ ਹੈ ਕਿ ਤਾਂ ਕਿ ਜਿਹੜਾ ਵਪਾਰ ਦਾ ਕੇਂਦਰ ਸੀ ਲਾਹੌਰ ਸੀ, ਉਹ ਲਾਹੌਰ ਤੋਂ ਅੰਮ੍ਰਿਤਸਰ ਪੈਰਲਲ ਖੜ੍ਹਾ ਹੋ ਗਿਆ। ਤੇ ਉਹਦੇ ਨਾਲ ਜਿਹੜਾ ਆ ਇੱਕ ਜਿਹੜੀ ਸਿੱਖ ਆਰਥਿਕਤਾ ਆ ਉਹਦੇ ਵਿੱਚ ਵੀ ਇੱਕ ਬਹੁਤ ਵੱਡੀ ਤਬਦੀਲੀ ਆਈ। ਤਾਂ ਉਹ ਤੋਂ ਬਾਅਦ ਬਾਕੀ ਗੁਰੂ ਸਾਹਿਬਾਨ ਨੇ ਵੱਖ ਵੱਖ ਨਗਰਾਂ ਦੀ ਸਥਾਪਨਾ ਕੀਤੀ, ਪਰ ਜਿੰਨੀ ਪ੍ਰੋਮੀਨੈਂਸ ਜਿਹੜੀ ਆ ਉਹ ਅੰਮ੍ਰਿਤਸਰ ਸ਼ਹਿਰ ਲੈ ਗਿਆ, ਉਨੇ ਸ਼ਹਿਰਾਂ ਨੂੰ ਉਨੀ ਪ੍ਰੋਮੀਨੈਂਸ ਨਹੀਂ ਮਿਲ ਸਕੀ।
ਤੇ ਗੁਰੂ ਰਾਮਦਾਸ ਜੀ ਦੀ ਬਾਣੀ ਬਾਰੇ ਗੱਲ ਡਾਕਟਰ ਸਾਹਿਬ ਕਰ ਰਹੇ ਸੀਗੇ ਕਿ 30 ਰਾਗਾਂ ਦੇ ਵਿੱਚ ਗੁਰੂ ਸਾਹਿਬ ਨੇ ਬਾਣੀ ਉਚਾਰਨ ਕੀਤੀ ਹੈ। ਟੋਟਲ 31 ਰਾਗ ਹਨ ਤੇ ਗੁਰੂ ਨਾਨਕ ਦੇਵ ਜੀ ਨੇ 19 ਰਾਗਾਂ 'ਚ ਬਾਣੀ ਉਚਾਰੀ ਸੀ। ਤਾਂ 31 ਰਾਗਾਂ ਦੇ ਵਿੱਚੋਂ ਇੱਕ ਜੈਜਾਵੰਤੀ ਰਾਗ ਗੁਰੂ ਤੇਗ ਬਹਾਦਰ ਸਾਹਿਬ ਦਾ ਹੈ, ਬਾਕੀ 30 ਰਾਗਾਂ ਦੇ ਵਿੱਚ ਗੁਰੂ ਰਾਮਦਾਸ ਜੀ ਨੇ ਬਾਣੀ ਦੀ ਰਚਨਾ ਕੀਤੀ ਹੈ। ਤੇ ਜੇ ਆਕਾਰ ਦੇ ਪੱਖੋਂ ਬਾਣੀ ਦੇਖੀਏ ਅਸੀਂ ਤਾਂ ਸਭ ਤੋਂ ਵੱਧ ਬਾਣੀ ਜਿਹੜੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਗੁਰੂ ਅਰਜਨ ਦੇਵ ਜੀ ਦੀ ਆ, ਤਾਂ ਉਹਨਾਂ ਤੋਂ ਬਾਅਦ ਗੁਰੂ ਰਾਮਦਾਸ ਜੀ ਦੀ ਬਾਣੀ ਜਿਹੜੀ ਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ। ਤਾਂ ਜਿੱਥੇ ਗੁਰੂ ਰਾਮਦਾਸ ਜੀ ਨੇ ਬਾਣੀ ਦੀ ਰਚਨਾ ਕੀਤੀ ਹੈ ਤੇ ਉੱਥੇ ਉਹਨਾਂ ਨੇ ਸਾਰੇ ਜਿਹੜੇ ਸਮਾਜਿਕ ਪੱਖ ਆ ਜਾਂ ਮਿਥਿਹਾਸਕ ਹਵਾਲੇ ਆ, ਉਹਨਾਂ ਦੇ ਨਾਲ ਜੋ ਕੁਰੀਤੀਆਂ ਸਮਾਜ ਦੇ ਵਿੱਚ, ਉਹਨਾਂ ਦਾ ਖੰਡਨ ਕਰਨ ਦਾ ਯਤਨ ਕੀਤਾ ਹੈ। ਤੇ ਜਿਸ ਤਰ੍ਹਾਂ ਲਾਵਾਂ ਦੀ ਗੱਲ ਕਰਦੇ ਹਾਂ, ਇੱਕ ਇੰਸਟੀਟਿਊਸ਼ਨ ਆਫ ਮੈਰਿਜ ਜਿਹੜੀ ਆ ਉਹ ਐਸਟੈਬਲਿਸ਼ ਕੀਤੀ ਕਿ ਲਾਵਾਂ ਦੇ ਨਾਲ ਅਸੀਂ ਇੱਕ ਜਿਹੜਾ ਆ ਸਮਾਜ ਦੇ ਵਿੱਚੋਂ ਅਸੀਂ ਇੱਕ ਜਿਹੜਾ ਅੱਛਾ ਕਨਸੈਪਟ ਆ, ਇੱਕ ਅੱਛਾ ਆਦਰਸ਼ ਸਥਾਪਿਤ ਕਰਨਾ ਆ ਕਿ ਇਨਸਾਨ ਜਿਹੜਾ ਵਿਭਾਚਾਰੀ ਨਾ ਹੋਵੇ, ਤਾਂ ਇੱਕ ਇਸਤਰੀ ਤੇ ਇੱਕ ਜਿਹੜਾ ਪੁਰਸ਼ ਆ ਉਹਦਾ ਮਿਲਾਪ ਹੋਵੇ। ਤੇ ਇੱਕ ਕੁਦਰਤੀ ਨਿਯਮ ਆ। ਤੇ ਲਾਵਾਂ ਦੀ ਜਦੋਂ ਬਾਣੀ ਪੜ੍ਹਦੇ ਹਾਂ ਅਸੀਂ, ਜਿੱਥੇ ਉਹ ਇੱਕ ਇਸਤਰੀ ਤੇ ਪੁਰਸ਼ ਦਾ ਮਿਲਾਪ ਹੈ, ਤੇ ਅਧਿਆਤਮਿਕ ਤੌਰ ਤੇ ਦੇਖੀਏ ਤਾਂ ਬੇਸਿਕਲੀ ਉਹ ਇੱਕ ਜਿਹੜਾ ਜੀਵ ਇਸਤਰੀ ਜਿਹਨੂੰ ਅਸੀਂ ਕਹਿੰਦੇ ਆ ਕਿ ਹਰ ਇੱਕ ਜੀਵ ਨੂੰ Gurbani ਦੇ ਵਿੱਚ ਇਸਤਰੀ ਕਿਹਾ ਗਿਆ ਹੈ, ਤਾਂ ਉਹਦਾ ਪ੍ਰਭੂ ਨਾਲ ਮਿਲਾਪ ਦੀ ਗੱਲ ਵੀ ਹੁੰਦੀ ਆ। ਸੋ ਇਹ ਜਿਹੜੀ ਲਾਵਾਂ ਦੀ ਬਾਣੀ ਆ, ਜਿੱਥੇ ਸਾਨੂੰ ਸਮਾਜਿਕ ਤੌਰ ਤੇ ਜਿਹੜੀ ਆ ਉਹ ਪ੍ਰੇਰਨਾ ਕਰਦੀ ਆ, ਤਾਂ ਉੱਥੇ ਧਾਰਮਿਕ ਤੌਰ ਤੇ ਵੀ, ਅਧਿਆਤਮਿਕ ਤੌਰ ਤੇ ਵੀ ਸਾਨੂੰ ਪ੍ਰੇਰਨਾ ਕਰਦੀ ਆ ਕਿ ਇਸ ਤਰ੍ਹਾਂ ਅਸੀਂ ਜਿਹੜੇ ਆ ਉਹ ਪਰਮਾਤਮਾ ਦੇ ਨਾਲ ਜੁੜੀਏ। ਤੇ ਬਾਕੀ ਜਿਹੜੀਆਂ ਬਾਣੀਆਂ ਗੁਰੂ ਸਾਹਿਬ ਦੀਆਂ ਮੇਨ ਸੋਲਹੇ ਹੈ, ਕਰਹਲੇ ਹਨ, ਪਹਿਰੇ ਹਨ, ਤਾਂ ਘੋੜੀਆਂ, ਵਾਰਾਂ ਹਨ। ਤੇ ਵਾਰਾਂ ਦੀ ਗੱਲ ਕੀਤੀ ਸੀ ਡੀਨ ਸਾਹਿਬ ਨੇ ਕਿ 22 ਵਾਰਾਂ ਗੁਰੂ ਗ੍ਰੰਥ ਸਾਹਿਬ 'ਚ ਦਰਜ ਹਨ, ਉਹਨਾਂ ਦੇ ਵਿੱਚੋਂ 8 ਵਾਰਾਂ ਦੀ ਰਚਨਾ ਜਿਹੜੀ ਆ ਗੁਰੂ ਰਾਮਦਾਸ ਜੀ ਨੇ ਕੀਤੀ ਹੈ। ਵਾਰ ਬੇਸਿਕਲੀ ਜੇ ਦੇਖਿਆ ਜਾਵੇ ਤਾਂ ਆਮ ਤੌਰ ਤੇ ਜੰਗਾਂ ਯੁੱਧਾਂ ਦੇ ਟਾਈਮ ਤੇ ਪੜ੍ਹੀਆਂ ਜਾਂਦੀਆਂ ਸੀ ਤਾਂ ਕਿ ਵੀਰ ਰਸ ਪੈਦਾ ਹੋਵੇ ਯੋਧਿਆਂ ਦੇ ਵਿੱਚ। ਤੇ ਗੁਰੂ ਰਾਮਦਾਸ ਜੀ ਜਾਂ ਜਿਹੜੀਆਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵਾਰਾਂ ਆ, ਉਹਨਾਂ ਦਾ ਜਿਹੜਾ ਮਨੋਰਥ ਆ ਉਹ ਅਧਿਆਤਮਿਕ ਹੈ ਕਿ ਮਨ ਦੇ ਵਿੱਚ ਵੀ ਜਿਸ ਤਰ੍ਹਾਂ ਯੁੱਧ ਚੱਲਦਾ ਆ ਕਿ ਇੱਕ ਵਿਕਾਰ ਜਿਹੜੇ ਸਾਨੂੰ ਪਰਮਾਤਮਾ ਦੇ ਨਾਲ ਮਿਲਾਪ ਤੋਂ ਰੋਕਦੇ ਆ, ਤਾਂ ਉਹਨਾਂ ਵਿਕਾਰਾਂ ਨਾਲ ਯੁੱਧ ਦਾ ਵਰਣਨ ਹੈ, ਤਾਂ ਉਹਨਾਂ ਵਿਕਾਰਾਂ ਤੇ ਕਿਸ ਤਰ੍ਹਾਂ ਕਾਬੂ ਪਾਉਣਾ ਹੈ, ਤਾਂ ਉਹ ਜਿਹੜਾ ਵਾਰਾਂ ਸਾਨੂੰ ਉਹਦੇ ਬਾਰੇ ਦੱਸਦੀਆਂ ਆ। ਇਸ ਤਰ੍ਹਾਂ ਹੀ ਘੋੜੀਆਂ ਹੈ। ਘੋੜੀਆਂ ਬੇਸਿਕਲੀ ਆਪਣਾ ਜਿਹੜਾ ਇੱਕ ਲੋਕ ਧਾਰਾ ਦੇ ਵਿੱਚ ਪ੍ਰਚਲਿਤ ਹੈ ਕਿ ਜਦੋਂ ਵਿਅੰਦੜ ਜਿਹੜਾ ਆ ਘੋੜੀ ਚੜ੍ਹਦਾ ਤਾਂ ਉਸ ਵੇਲੇ ਘੋੜੀਆਂ ਗਾਉਂਦੇ ਸੀ। ਤਾਂ ਜਿਹੜਾ ਗੁਰੂ ਸਾਹਿਬ ਨੇ ਘੋੜੀਆਂ ਦੀ ਰਚਨਾ ਕੀਤੀ ਹੈ ਤਾਂ ਉਹ ਬੇਸਿਕਲੀ ਸਾਨੂੰ ਪ੍ਰੇਰਨਾ ਕਰਦੇ ਆ ਕਿ ਅਸੀਂ ਆਪਣੀ ਜਿਹੜੀ ਦੇਹ ਰੂਪੀ ਘੋੜੀ ਆ, ਇੱਕ ਮਨੁੱਖੀ ਸਰੀਰ ਨੂੰ ਗੁਰੂ ਸਾਹਿਬ ਨੇ ਘੋੜੀ ਕਿਹਾ ਆ ਕਿ ਦੇਹ ਰੂਪੀ ਘੋੜੀ ਨੂੰ ਅਸੀਂ ਲੈ ਕੇ ਇੱਕ ਸੰਸਾਰ, ਇੱਕ ਜਿਹੜੀ ਸਾਧ ਸੰਗਤ ਦੀ ਜੰਝ ਲੈ ਕੇ ਅਸੀਂ ਸੰਸਾਰ ਤੋਂ ਪਾਰ ਤਰ ਕੇ ਪਰਮਾਤਮਾ ਨਾਲ ਮਿਲਾਪ ਕਰਨਾ ਆ, ਤਾਂ ਉਹ ਇੱਕ ਪ੍ਰੇਰਨਾ ਹੈ। ਇਸ ਤਰ੍ਹਾਂ ਹੀ ਕਰਹਲੇ ਹੈ। ਕਰਹਲੇ ਬੇਸਿਕਲੀ ਊਠ ਨੂੰ ਕਹਿੰਦੇ ਕਰਹਲਾ, ਤਾਂ ਉਹ ਮਨੁੱਖੀ ਮਨ ਨੂੰ ਊਠ ਦੇ ਨਾਲ ਕੰਪੇਅਰ ਕੀਤਾ ਹੈ ਕਿ ਜਿਸ ਤਰ੍ਹਾਂ ਊਠ ਭਟਕਦਾ ਫਿਰਦਾ ਹੈ, ਇਸ ਤਰ੍ਹਾਂ ਮਨੁੱਖੀ ਮਨ ਭਟਕਦਾ ਫਿਰਦਾ ਹੈ। ਬੇਸ਼ੱਕ ਸਾਡੇ ਅੰਦਰ ਪਰਮਾਤਮਾ ਦਾ ਨਿਵਾਸ ਹੈ, ਪਰ ਅਸੀਂ ਉਸ ਪਰਮਾਤਮਾ ਨੂੰ ਮਹਿਸੂਸ ਨਹੀਂ ਕਰ ਪਾਉਂਦੇ ਕਿਉਂਕਿ ਅਸੀਂ ਵਿਕਾਰਾਂ ਦੇ ਵਿੱਚ ਫਸੇ ਹੋਏ ਹਾਂ। ਤੇ ਉਹਨਾਂ ਵਿਕਾਰਾਂ ਤੋਂ ਨਿਕਲਣ ਲਈ ਜਿਹੜਾ ਸਾਧ ਸੰਗਤ ਆ ਜਾਂ ਨਾਮ ਸਿਮਰਨ ਆ, ਸਾਨੂੰ ਉਹਦੇ ਨਾਮ ਸਿਮਰਨ ਵਾਲੇ ਪਾਸੇ ਜਾਣਾ ਚਾਹੀਦਾ ਹੈ। ਸੋ ਇਸ ਤਰ੍ਹਾਂ ਜਿਹੜੀ ਸਮੁੱਚੀ ਬਾਣੀ ਆ ਗੁਰੂ ਰਾਮਦਾਸ ਜੀ ਦੀ, ਸਾਨੂੰ ਉਪਦੇਸ਼ ਕਰਦੀ ਹੈ ਕਿ ਅਸੀਂ ਇੱਕ ਸਦਾਚਾਰਕ ਮਨੁੱਖ ਬਣਨ ਦੀ ਕੋਸ਼ਿਸ਼ ਕਰੀਏ, ਇੱਕ ਅੱਛੇ ਸਚਿਆਰ ਮਨੁੱਖ ਬਣਨ ਦੀ ਕੋਸ਼ਿਸ਼ ਕਰੀਏ ਤੇ ਪ੍ਰਭੂ ਪ੍ਰਾਪਤੀ ਜਿਹੜਾ ਸਾਡਾ ਅੰਤਮ ਉਦੇਸ਼ ਆ। ਸਾਰੀ ਬਾਣੀ ਜਿਹੜੀ ਗੁਰੂ ਰਾਮਦਾਸ ਜੀ ਦੀ ਆ, ਸਾਨੂੰ ਉਸੇ ਉਦੇਸ਼ ਵੱਲ ਪ੍ਰੇਰਿਤ ਕਰਦੀ ਆ ਕਿ ਅਸੀਂ ਪਰਮਾਤਮਾ ਦੇ ਨਾਲ ਆਪਣੇ ਮਨ ਦੇ ਵਿੱਚੋਂ ਵਿਕਾਰਾਂ ਦੀ ਮੈਲ ਸਾਫ਼ ਕਰਕੇ ਜਿਹੜਾ ਪਰਮਾਤਮਾ ਦਾ ਮਿਲਾਪ ਕਰਨਾ ਹੈ। ਤਾਂ ਜਦੋਂ ਅਸੀਂ ਅੱਜ ਗੁਰੂ ਰਾਮਦਾਸ ਜੀ ਦਾ 450 ਸਾਲਾ ਗੁਰਤਾ ਗੱਦੀ ਪੁਰਬ ਮਨਾ ਰਹੇ ਹਾਂ, ਤਾਂ ਮੇਰਾ ਖਿਆਲ ਆ ਕਿ ਸਾਨੂੰ ਲੋੜ ਆ ਕਿ ਸਾਰਿਆਂ ਨੂੰ ਕਿ ਅਸੀਂ ਇਹਨਾਂ ਜਿੰਨੇ ਵੀ ਵਿਦਵਾਨ ਵਕਤਾ ਆਏ ਉਹਨਾਂ ਦੇ ਵਿਚਾਰਾਂ ਨੂੰ ਸੁਣੀਏ ਤੇ ਕੋਸ਼ਿਸ਼ ਕਰੀਏ ਕਿ ਆਪਣੇ ਮਨ ਨੂੰ ਬਾਣੀ ਦੇ ਅਨੁਸਾਰ ਆਪਣੇ ਢਾਲਣ ਦੀ ਕੋਸ਼ਿਸ਼ ਕਰੀਏ ਤਾਂ ਕਿ ਅਸੀਂ ਆਪਣਾ ਜੀਵਨ ਸਫਲਾ ਬਣਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।